ਮੇਰੇ ਹਰ ਜੀਉ ਸਭ ਕੋ ਤੇਰੇ ਵਸ। ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਕਹਿ, ਜੋ ਭਾਵੈ ਤਿਵੈ ਬਖਸ਼। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਰੇ ਲਾਇਆ। ਜੇਹਾ ਤੂੰ ਹੁਕਮ ਕਰਹਿ ਤੇਹ ਕੋ ਕਰਮ ਕਮਾਵੈ। ਜਿਹਾ ਤੁਧ ਧੁਰ ਲਿਖ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ। ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੈ। ਇਕਨਾ ਸਤਿਗੁਰ ਮੇਲ ਤੂੰ ਬੁਝਾਵੈ, ਇਕ ਮਨ ਮੁਖ ਕਰੈ ਸਿਰੋਵੈ। ਹਰ ਕੀ ਵਡਿਆਈ ਹਉ ਆਖ ਨਾ ਸਾਕਾ, ਹਉ ਮੂਰਖ ਮੁਗਧ ਨੀਚਾਣ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ, ਸ਼ਰਣਾਗਤ ਪਿਆ ਅਜਾਣ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ, ਸ਼ਰਣਾਗਤ ਪਿਆ ਅਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਹੁਣ ਸਮਾਂ ਹੈ ਲੜੀਵਾਰ ਸ਼ਬਦ ਤੇ ਕਥਾ ਵਿਚਾਰ ਦਾ।
ਵਿਚਾਰ ਚੱਲ ਰਹੀ ਹੈ ਭਗਤ ਬਾਣੀ ਉੱਪਰ। ਕੱਲ ਭਗਤ ਕਬੀਰ ਜੀ ਕਿਰਪਾ ਕਰ ਰਹੇ ਸਨ। ਕਬੀਰ ਨੌਬਤ ਆਪਣੀ ਦਿਨ ਦਸ ਲੇਹੋ ਬਜਾਏ, ਨਦੀ ਨਾਵ ਸੰਜੋਗ ਜਿਉ ਬਹੁਰ ਨਾ ਮਿਲਹਿ ਆਏ। ਸੋ ਇਸੇ ਪ੍ਰਕਾਰ ਅੱਜ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਬੀਰ ਸਾਤ ਸਮੁੰਦੈ ਮਸ ਕਰੋ, ਕਲਮ ਕਰੋ ਬਨ ਰਾਏ।
ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਭਗਤ ਕਬੀਰ ਜੀ ਪਰਮੇਸ਼ਰ ਦੀ ਮਹਿਮਾ ਬੇਅੰਤ ਕਥਨ ਕਰਦੇ ਹਨ। ਕਹਿਣ ਲੱਗੇ ਉਸ ਪਰਮੇਸ਼ਰ ਦਾ ਜਿਹੜਾ ਨਾਮ ਹੈ ਨਾ, ਜੇ ਕੋਈ ਆਖੇ ਮੈਂ ਸਮੱਗਰ ਤੌਰ ਤੇ ਲੈ ਸਕਦਾ ਹਾਂ, ਨਹੀਂ ਲਿਆ ਜਾ ਸਕਦਾ। ਕਬੀਰ ਸਾਤ ਸਮੁੰਦਰ ਮਸ ਕਰੋ, ਕਹਿੰਦੇ ਜਿਹੜੇ ਸੱਤ ਸਮੁੰਦਰ ਨੇ ਨਾ, ਜੇ ਉਹਨਾਂ ਦੀ ਸ਼ਾਹੀ ਬਣਾ ਲਈ ਜਾਵੇ, ਕਲਮ ਕਰਉ ਬਨ ਰਾਏ, ਬਨ ਰਾਏ ਜਿੰਨੀ ਬਨਸਪਤੀ ਹੈ ਉਹਦੀਆਂ ਕਲਮਾਂ ਬਣਾ ਲਈਆਂ ਜਾਣ, ਫਿਰ ਵੀ
ਬਸੁੱਧਾ ਕਾਗਦ ਜੋ ਕਰੂੰ ਹਰ ਜਸ ਲਿਖਨ ਨਾ ਜਾਏ।
ਬਸੁਧਾ ਕਹਿੰਦੇ ਨੇ ਧਰਤੀ ਨੂੰ, ਕਹਿੰਦੇ ਧਰਤੀ ਸਾਰੀ ਜੇ ਆਪਾਂ ਕਾਗਜ਼ ਬਣਾ ਲਈਏ, ਕਾਗਜ਼ ਸੱਤ ਸਮੁੰਦਰਾਂ ਦੀ ਸ਼ਾਹੀ ਬਣਾ ਲਈਏ ਤੇ ਸਾਰੀ ਬਨਸਪਤੀ ਜਿਹੜੀ ਹੈ ਉਹਦੀਆਂ ਕਲਮਾਂ ਬਣਾ ਲਈਏ ਤੇ ਸਾਰੀ ਧਰਤੀ ਨੂੰ ਜੇ ਆਪਾਂ ਕਾਗਜ਼ ਬਣਾ ਲਈਏ ਨਾ, ਇੰਨਾ ਉਹਦਾ ਜਸ ਲਿਖੀਏ, ਪਰ ਫਿਰ ਵੀ ਕਹਿੰਦੇ ਨੇ ਹਰ ਜਸ ਲਿਖਣ ਨਾ ਜਾਏ, ਉਸ ਹਰੀ ਦਾ ਜਸ ਫਿਰ ਵੀ ਨਹੀਂ ਲਿਖਿਆ ਜਾ ਸਕਦਾ।
ਕਬੀਰ ਜਾਤ ਜੁਲਾਹਾ ਕਿਆ ਕਰੈ, ਹਿਰਦੈ ਬਸੇ ਗੋਪਾਲ।
ਕੁਝ ਪੰਡਤ ਇਕੱਤਰ ਹੋ ਕੇ ਕਹਿਣ ਲੱਗੇ, ਕਬੀਰ ਜਿੰਨਾ ਮਰਜੀ ਤੂੰ ਭਗਤੀ ਕਰੀ ਜਾ, ਸਤਸੰਗ ਕਰੀ ਜਾ, ਪਰ ਹੈ ਤਾਂ ਤੂੰ ਜਲਾਇਆ ਨਾ, ਤੇ ਜਿਹੜਾ ਜਲਾਇਆ ਹੈ ਉਹਦੀ ਮੁਕਤੀ ਤਾਂ ਹੋਣੀ ਨਹੀਂ, ਕਲਿਆਣ ਤੇ ਹੋਣੀ ਨਹੀਂ, ਜਿੰਨਾ ਮਰਜੀ ਤੂੰ ਨਾਮ ਜਪੀ ਜਾ। ਤੇ ਅੱਗਿਓ ਕਬੀਰ ਜੀ ਕਹਿੰਦੇ, ਕਬੀਰ ਜਾਤ ਜੁਲਾਹਾ ਕਿਆ ਕਰੇ, ਕੀ ਹੋਇਆ ਜੇ ਜੇ ਜਾਤ ਮੇਰੀ ਜਲਾਹਾ ਹੈ, ਹਿਰਦੇ ਬਸੇ ਗੋਪਾਲ, ਮੇਰੇ ਹਿਰਦੇ ਵਿੱਚ ਤਾਂ ਪਰਮੇਸ਼ਰ ਵਸ ਰਿਹਾ ਹੈ।
ਕਬੀਰ ਰਮਈਆ ਕੰਠ ਮਿਲ, ਚੂਕੈ ਸਰਬ ਜੰਜਾਲ।
ਭਗਤ ਕਬੀਰ ਜੀ ਕਹਿੰਦੇ ਜਿਹਦੇ ਗਲ ਵਿੱਚ ਉਹ ਰਮਈਆ ਜਿਹੜਾ ਮਿਲ ਗਿਆ, ਉਹਦਾ ਨਾਮ ਚੱਲ ਪਿਆ ਨਾ, ਉਹਦੇ ਸਾਰੇ ਜੰਜਾਲ ਖਤਮ ਹੋ ਜਾਇਆ ਕਰਦੇ ਹਨ।
ਕਬੀਰ ਐਸਾ ਕੋ ਨਹੀਂ ਮੰਦਰ ਦੇ ਜਰਾਏ।
ਭਗਤ ਕਬੀਰ ਜੀ ਕਹਿੰਦੇ ਇਹੋ ਜਿਹਾ ਮੈਂ ਕੋਈ ਨਹੀਂ ਵੇਖਿਆ ਜਿਹੜਾ ਆਪਣੇ ਮੰਦਰ ਭਾਵ ਆਪਣੇ ਘਰ ਨੂੰ ਅੱਗ ਲਾ ਕੇ ਸਾੜ ਦੇਵੇ।
ਪਾਂਚੋ ਲੜਕੇ ਮਾਰ ਕੇ ਰਹਿ ਰਾਮ ਲਿਓ ਲਾਏ।
ਆਪਣੇ ਜਿਹੜੇ ਪੰਜੇ ਪੁੱਤਰ ਨੇ ਉਹਨਾਂ ਨੂੰ ਮਾਰ ਕਰਕੇ ਪਰਮੇਸ਼ਰ ਦੇ ਨਾਲ ਆਪਣੀ ਬਿਰਤੀ ਜੋੜੇ। ਕਹਿਣ ਤੋਂ ਭਾਵ ਹੈ ਭਗਤ ਕਬੀਰ ਜੀ ਕਹਿੰਦੇ ਕਬੀਰ ਐਸਾ ਕੋ ਨਹੀਂ ਮੰਦਰ ਦੇ ਜਰਾਏ, ਇਹੋ ਜਿਹਾ ਕੋਈ ਨਹੀਂ ਵੇਖਿਆ ਜਿਹੜੀ ਆਪਣੀ ਦੇਹ ਅਧਿਆਸ ਨੂੰ ਬ੍ਰਹਮ ਅਗਨੀ ਦੇ ਨਾਲ ਸਾੜ ਦੇਵੇ। ਪਾਂਚੋਂ ਲੜਕੇ ਮਾਰ ਕੇ, ਜਿਹੜੇ ਪੰਜ ਲੜਕੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹਨ, ਇਹਨਾਂ ਨੂੰ ਖਤਮ ਕਰਕੇ ਰਹੇ ਰਾਮ ਲਿਵ ਲਾਏ ਤੇ ਉਸ ਪਰਮੇਸ਼ਰ ਦੇ ਨਾਲ ਆਪਣੀ ਬਿਰਤੀ ਜੋੜੀ ਰੱਖੇ।
ਕਬੀਰ ਐਸਾ ਕੋ ਨਹੀਂ ਇਹੋ ਤਨ ਦੇਵੇ ਫੂਕ।
ਭਗਤ ਕਬੀਰ ਜੀ ਪਹਿਲੇ ਸ਼ਲੋਕ ਦੀ ਪ੍ਰੌੜਤਾ ਕਰਦੇ ਹੋਏ ਦੱਸਦੇ ਨੇ, ਕਬੀਰ ਐਸਾ ਕੋ ਨਹੀਂ ਇਹ ਤਨ ਦੇਵੇ ਫੂਕ। ਇਹੋ ਜਿਹਾ ਕੋਈ ਸੰਸਾਰ ਤੇ ਨਹੀਂ ਵੇਖਿਆ ਜਿਹੜਾ ਇਸ ਸਰੀਰ ਨੂੰ, ਇਸ ਤਨ ਨੂੰ ਬ੍ਰਹਮ ਅਗਨੀ ਨਾਲ ਸਾੜ ਦੇਵੇ।
ਅੰਧਾ ਲੋਕ ਨਾ ਜਾਣਈ ਰਹਿਓ ਕਬੀਰਾ ਕੂਕ।
ਭਗਤ ਕਬੀਰ ਜੀ ਕਹਿੰਦੇ ਗਿਆਨ ਰੂਪੀ ਅੱਖਾਂ ਤੋਂ ਅੰਨੇ ਜੀਵ ਇਸ ਗੱਲ ਨੂੰ ਸਮਝਦੇ ਨਹੀਂ, ਇਹ ਦੇਹ ਇਤਿਹਾਸ ਵਿੱਚ ਲੱਗੇ ਹੋਏ ਨੇ, ਆਪਣੀ ਦੇਹੀ ਨੂੰ ਸਵਾਰਨ ਵਿੱਚ ਲੱਗੇ ਹੋਏ ਨੇ। ਮੈਂ ਤਾਂ ਉੱਚੀ ਉੱਚੀ ਕੂਕ ਕੇ ਪੁਕਾਰ ਕੇ ਕਹਿ ਰਿਹਾ ਹਾਂ।
ਕਬੀਰ ਸਤੀ ਪੁਕਾਰੇ ਚਿਹਚੜੀ ਸੁਨੋ ਵੀਰ ਮਸਾਨ।
ਕਹਿੰਦੇ ਨੇ ਕਿਸੇ ਇਸਤਰੀ ਦਾ ਪਤੀ ਚੜ੍ਹਾਈ ਕਰ ਗਿਆ ਤੇ ਉਹ ਜਿਹੜੀ ਪਤੀ ਜੋ ਪਤਨੀ ਹੈ ਉਹਨੇ ਹੱਥ ਵਿੱਚ ਸਧੌਰਾ ਲੈ ਲਿਆ, ਭਾਵ ਨਾਰੀਅਲ ਫੜ ਲਿਆ ਹੈ, ਤੇ ਉਹ ਵੀ ਸਤੀ ਹੋਣ ਵਾਸਤੇ ਨਾਲ ਚੱਲ ਪਈ। ਸੋ ਉੱਥੇ ਜਾ ਕੇ ਉਹ ਉੱਚੀ ਬਾਂਹ ਕਰਕੇ ਉਸਨੇ ਕੋਈ ਗੱਲ ਕਹੀ ਤੇ ਕੁਝ ਲੋਕਾਂ ਨੇ ਕਬੀਰ ਜੀ ਨੂੰ ਪੁੱਛਿਆ, ਕਬੀਰ ਜੀ ਇਹ ਕੀ ਕਹਿ ਰਹੀ ਹੈ?
ਤੇ ਅੱਗਿਓਂ ਕਬੀਰ ਜੀ ਦੱਸਦੇ ਨੇ, ਗੁਰਮੁਖੋ ਇਹ ਕਹਿ ਰਹੀ ਹੈ, ਕਬੀਰ ਸਤੀ ਪੁਕਾਰੇ ਚੇ ਚੜੀ। ਇਹ ਜਿਹੜੀ ਸਤੀ ਹੋਣ ਵਾਲੀ ਇਸਤਰੀ ਹੈ ਨਾ, ਇਹ ਉੱਚੀ ਉੱਚੀ ਪੁਕਾਰ ਕੇ ਕਹਿ ਰਹੀ ਹੈ, ਚਿਤਾ ਦੇ ਉੱਤੇ, ਚਿਖਾ ਦੇ ਉੱਤੇ ਚੜੀ ਹੋਈ ਕਹਿਣ ਲੱਗੀ, ਸੁਣ ਹੋ ਵੀਰ ਮਸਾਨ, ਇਹ ਮਸਾਣਾ ਵਿੱਚ ਆਏ ਹੋਏ, ਮੜੀਆਂ ਵਿੱਚ ਆਏ ਹੋਏ ਵੀਰੋ, ਸੁਣਨੋ ਕਰੋ, ਸੁਣਨਾ ਕਰੋ ਮੇਰੀ ਗੱਲ ਨੂੰ।
ਲੋਗ ਸਬਾਇਆ ਚਲ ਗਇਓ, ਹਮ ਤੁਮ ਕਾਮ ਨਿਦਾਨ।
ਸੋ ਇਹ ਕੋਈ ਨਵਾਂ ਕੰਮ ਨਹੀਂ ਅੱਜ ਹੋਣ ਲੱਗਾ। ਬਹੁਤ ਲੋਕ ਇੱਥੇ ਆ ਕੇ ਇੱਥੋਂ ਚਲੇ ਗਏ ਨੇ, ਭਾਵ ਸੜ ਕੇ ਮਰ ਗਏ ਨੇ। ਹਮ ਹੁਣ ਤੁਹਾਡੇ ਸਾਹਮਣੇ ਮੈਂ ਵੀ ਜਾ ਰਹੀ ਹਾਂ ਤੇ ਤੁਮ ਕਾਮ ਨਿਦਾਨ, ਆਖਰ ਤੁਸਾਂ ਵੀ ਇਸੇ ਹੀ ਤਰੀਕੇ ਨਾਲ ਇੱਥੋਂ ਚਲੇ ਜਾਣਾ ਹੈ।
ਕਬੀਰ ਮਨ ਪੰਖੀ ਭਇਓ, ਉਡ ਉਡ ਦੈ ਦਿਸ ਜਾਏ।
ਭਗਤ ਕਬੀਰ ਜੀ ਇਸ ਮਨ ਦੀ ਅਵਸਥਾ ਦੱਸਦੇ ਨੇ, ਕਬੀਰ ਮਨ ਪੰਖੀ ਭਇਓ। ਇਹ ਜਿਹੜਾ ਮਨ ਹੈ ਨਾ, ਇਹ ਇੱਕ ਪੰਛੀ ਬਣ ਗਿਆ ਹੈ, ਪੰਛੀ। ਉੱਡ ਉੱਡ ਦਹਿ ਦਿਸ ਜਾਏ। ਜਿਵੇਂ ਪੰਛੀ ਉੱਡ ਕੇ ਕਿਸੇ ਪਾਸੇ ਨੂੰ ਚਲਿਆ ਜਾਂਦਾ ਹੈ, ਕਦੀ ਕਿਸੇ ਪਾਸੇ ਚਲਿਆ ਜਾਂਦਾ ਹੈ, ਇਸ ਤਰ੍ਹਾਂ ਪੰਛੀ ਦੀ ਨਿਆਈ ਮਨ ਵੀ ਉਡਾਰੀਆਂ ਮਾਰ ਜਾਂਦਾ ਹੈ। ਸਰੀਰ ਕਰਕੇ ਤੇ ਅਸੀਂ ਇੱਥੇ ਬੈਠੇ ਹੋਏ ਹਾਂ, ਪਰ ਮਨ ਸਾਡਾ ਪਤਾ ਨਹੀਂ ਕਿੱਥੇ ਉਡਾਰੀ ਮਾਰ ਜਾਂਦਾ ਹੈ, ਉਹ ਗੈਰ ਹਾਜ਼ਰ ਹੋ ਜਾਂਦਾ ਹੈ। ਸੋ ਗੁਰੂ ਕੀ ਸੰਗਤ ਵਿੱਚ ਹਾਜ਼ਰ ਤਾਂ ਬਹੁਤ ਘੱਟ ਹੁੰਦੇ ਨੇ, ਗੈਰ ਹਾਜ਼ਰ ਜ਼ਿਆਦੇ ਹੋਇਆ ਕਰਦੇ ਨੇ। ਪਰ ਭਗਤ ਕਬੀਰ ਜੀ ਕਹਿੰਦੇ ਹਨ,
ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ।
ਇਸ ਮਨ ਦੀ ਅਵਸਥਾ ਇਹੋ ਜਿਹੀ ਹੈ ਕਿ ਇਹਨੂੰ ਜਿਹੋ ਜਿਹੀ ਸੰਗਤ ਮਿਲ ਜਾਵੇ ਉਹੋ ਜਿਹਾ ਹੋ ਜਾਂਦਾ ਹੈ। ਕਹਿੰਦੇ ਨੇ ਇਹ ਮਨ ਜਿਹੜਾ ਹੈ, ਇਹਦੀ ਮਹਾਂਪੁਰਸ਼ਾਂ ਨੇ ਇੱਕ ਵੇਲ ਦੇ ਨਾਲ ਤੁਲਨਾ ਕੀਤੀ ਹੈ, ਵੇਲ ਦੇ ਨਾਲ। ਵੇਲ ਜਿਹੜੀ ਹੈ, ਕਹਿੰਦੇ ਜੇ ਪੱਧਰਾ ਥਾਂ ਮਿਲ ਜਾਵੇ ਤਾਂ ਬੜੀ ਸੋਹਣੀ ਪੱਧਰੀ ਫੈਲਦੀ ਹੈ ਜ਼ਮੀਨ ਦੇ ਉੱਤੇ, ਤੇ ਜੇ ਉਹਦੇ ਲਾਗੇ ਕੋਈ ਉੱਚਾ ਰੁੱਖ ਜਾਂ ਕੋਈ ਆਸਰਾ ਮਿਲ ਜਾਵੇ ਤੇ ਉਹ ਵੇਲ ਤਾਂਹ ਨੂੰ ਚੜ੍ਹ ਜਾਂਦੀ ਹੈ। ਤੇ ਜੇ ਕਿਤੇ ਲਾਗੇ ਟੋਆ ਹੋਵੇ, ਖੱਡਾ ਹੋਵੇ, ਤੇ ਉਹ ਵੇਲ ਜਿਹੜੀ ਹੈ ਉਹ ਠਾਂ ਖੱਡੇ ਵਿੱਚ ਉਤਰ ਜਾਂਦੀ ਹੈ। ਇਸੇ ਪ੍ਰਕਾਰ ਇਹ ਜਿਹੜਾ ਮਨ ਹੈ, ਮਹਾਂਪੁਰਸ਼ ਦੱਸਦੇ ਨੇ ਵੇਲ ਵਾਂਗ ਜੇ ਤਾਂ ਆਮ ਸੰਸਾਰਕ ਲੋਕਾਂ ਦੀ ਸੰਗਤ ਮਿਲ ਜਾਵੇ ਤੇ ਇਹ ਸੰਸਾਰਕ ਕਾਰਾਂ ਵਿਹਾਰਾਂ ਵਿੱਚ ਬੜਾ ਕੁਸ਼ਲ ਹੋ ਜਾਂਦਾ ਹੈ, ਕਾਮਯਾਬ ਹੋ ਜਾਂਦਾ ਹੈ।
ਤੇ ਜੇ ਇਹਨਾਂ ਨੂੰ ਉੱਚੀ ਅਵਸਥਾ ਵਾਲੇ ਮਹਾਂਪੁਰਸ਼ਾਂ ਦੀ ਸੰਗਤ ਮਿਲ ਜਾਵੇ ਤੇ ਇਹ ਵੀ ਉੱਚੀ ਅਵਸਥਾ ਦਾ ਮਾਲਕ ਬਣ ਜਾਂਦਾ ਹੈ। ਇਹਦੇ ਵਿੱਚ ਵੀ ਮਹਾਂਪੁਰਸ਼ਾਂ ਵਾਲੇ ਗੁਣ ਆ ਜਾਂਦੇ ਹਨ। ਪਰ ਜੇ ਕਿਤੇ ਇਹਨੂੰ ਮਾੜਿਆਂ ਦੀ ਸੰਗਤ ਮਿਲ ਜਾਵੇ, ਸ਼ਰਾਬੀਆਂ ਕਬਾਬੀਆਂ ਦੀ ਸੰਗਤ ਮਿਲ ਜਾਵੇ, ਤਾਂ ਇਹ ਉਸੇ ਪਾਸੇ ਲੱਗ ਜਾਇਆ ਕਰਦਾ ਹੈ। ਇਸ ਪ੍ਰਕਾਰ ਭਗਤ ਕਬੀਰ ਜੀ ਕਹਿੰਦੇ ਜੋ ਜੈਸੀ ਸੰਗਤ ਮਿਲੈ, ਜਿਹਨੂੰ ਜਿਹੋ ਜਿਹੀ ਸੰਗਤ ਮਿਲੇ ਸੋ ਤੈਸੋ ਫਲ ਖਾਏ, ਉਹ ਉਹੋ ਜਿਹਾ ਹੋ ਜਾਂਦਾ ਹੈ, ਉਹਦੇ ਵਰਗੀ ਅਵਸਥਾ ਉਹਦੀ ਵੀ ਬਣ ਜਾਇਆ ਕਰਦੀ ਹੈ।
ਕਬੀਰ ਜਾ ਕੋ ਖੋਜਤੇ ਪਾਇਓ ਸੋਈ ਠੌਰ।
ਭਗਤ ਕਬੀਰ ਜੀ ਕਹਿੰਦੇ ਜਿਹਨੂੰ ਅਸੀਂ ਲੱਭਦੇ ਫਿਰਦੇ ਸਾਂ ਨਾ, ਲੱਭਦੇ ਫਿਰਦੇ ਸਾਂ, ਕਦੇ ਕਿਤੇ ਕਦੇ ਕਿਤੇ ਲੋਕਾਂ ਦੇ ਦੱਸਣ ਦੇ ਮੁਤਾਬਕ ਕਦੇ ਕਿਸੇ ਤੀਰਥ ਉੱਤੇ ਚਲੇ ਗਏ, ਕਦੇ ਕਿਸੇ ਤੀਰਥ ਉੱਤੇ ਚਲੇ ਗਏ, ਕਦੀ ਜੰਗਲਾਂ ਵਿੱਚ ਲੱਭਦੇ ਰਹੇ, ਕਦੀ ਪਹਾੜਾਂ ਵਿੱਚ ਲੱਭਦੇ ਰਹੇ, ਕਦੇ ਕੰਦਰਾਂ ਵਿੱਚ ਲੱਭਦੇ ਰਹੇ। ਪਰ ਕਹਿੰਦੇ ਜਦੋਂ ਗੁਰੂ ਦੀ ਕਿਰਪਾ ਹੋ ਗਈ ਤੇ ਉਹ ਮਿਲਿਆ ਕਿੱਥੋਂ? ਉਹ ਕਿਤੇ ਬਾਹਰੋਂ ਨਹੀਂ ਮਿਲਿਆ। ਕਹਿੰਦੇ ਕਬੀਰ ਜਾ ਕੋ ਖੋਜ ਤੇ, ਜਿਹਨੂੰ ਲੱਭਦੇ ਸਨ, ਪਾਇਓ ਸੋਈ ਠੌਰ। ਠੌਰ ਕਹਿੰਦੇ ਉਹ ਤਾਂ ਹਿਰਦੇ ਵਿੱਚੋਂ ਹੀ ਪ੍ਰਾਪਤ ਹੋ ਗਿਆ ਹੈ, ਅੰਦਰੋਂ ਹੀ ਲੱਭ ਗਿਆ ਹੈ।
ਸੋਈ ਫਿਰ ਕਾ ਤੂੰ ਭਇਆ ਜਾ ਕੋ ਕਹਤਾ ਔਰ।
ਤੇ ਕਹਿੰਦੇ ਜਦੋਂ ਉਹ ਮਿਲ ਗਿਆ ਨਾ, ਤੇ ਫਿਰ ਕਹਿੰਦੇ ਸੋਈ ਫਿਰ ਕੇ ਤੂੰ ਭਇਆ, ਫਿਰ ਤਾਂ ਉਹ ਉਸੇ ਦਾ ਹੀ ਰੂਪ ਹੋ ਗਏ ਅਸੀਂ ਵੀ। ਜਿਹਨੂੰ ਕੋਈ ਹੋਰ ਸਮਝਦੇ ਸਾਂ ਨਾ ਕਿ ਉਹ ਕੋ ਹੋਰ ਹੈ, ਅਸੀਂ ਕੁਝ ਹੋਰ ਹੈ, ਉਹ ਕਿਤੇ ਹੋਰ ਵਸਦਾ ਹੈ, ਪਰ ਕਹਿੰਦੇ ਨੇ ਜਦੋਂ ਕਿਰਪਾ ਹੋ ਗਈ ਤੇ ਫਿਰ ਪਤਾ ਲੱਗ ਗਿਆ ਕਿ ਉਸੇ ਦਾ ਰੂਪ ਉਸ ਤੂੰ ਤੂੰ ਕਰਦਾ ਤੂੰ ਹੁਆ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ। ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੂੰ ਤਤ ਤੂੰ। ਕਹਿੰਦੇ ਫਿਰ ਇਹ ਮਨ ਜਿਹੜਾ ਹੈ ਉਹਦੇ ਨਾਲ ਜੁੜ ਕੇ ਉਹਦਾ ਹੀ ਰੂਪ ਹੋ ਗਿਆ।
ਕਬੀਰ ਮਾਰੀ ਮਰੂ ਕੁਸੰਗ ਕੀ, ਕੇਲੇ ਨਿਕਟ ਜੋ ਬੇਰ।
ਭਗਤ ਕਬੀਰ ਜੀ ਇੱਕ ਅਲੰਕਾਰ ਦਿੰਦੇ ਨੇ, ਅਲੰਕਾਰ। ਕਹਿੰਦੇ ਨੇ ਇੱਕ ਕੇਲੇ ਦਾ ਰੁੱਖ ਹੁੰਦਾ ਹੈ ਤੇ ਇੱਕ ਲਾਗੇ ਬੇਰੀ ਹੈ।
ਤੇ ਕੇਲਾ ਜਿਹੜਾ ਹੈ ਉਹਦੀ ਤੇ ਬੇਰੀ ਦੀ ਸੰਗਤ ਇੱਕ ਇਹੋ ਜਿਹੀ ਹੈ, ਮਿਸਾਲ ਦਿੰਦੇ ਨੇ ਕਬੀਰ ਮਾਰੀ ਮਰੋ ਕੁਸੰਗ ਕੀ, ਇਹ ਕੁਸੰਗ ਹੈ, ਇਹਨਾਂ ਦਾ ਸੰਗ ਨਹੀਂ ਹੈ। ਕਿਉਂਕਿ
ਉਹ ਝੂਲੇ ਉਹ ਚੀਰੀਆ ਸਾਕਤ ਸੰਗ ਨਾ ਹੇਰ।
ਜਿਹੜਾ ਕੇਲਾ ਹੈ ਉਹ ਤੇ ਆਪਣੇ ਪੱਤਿਆਂ ਦੇ ਨਾਲ ਹਿੱਲ ਕੇ ਉਸ ਨੂੰ ਹਵਾ ਦਿੰਦਾ ਹੈ, ਪਰ ਜਿਹੜੀ ਬੇਰੀ ਹੈ ਉਹਦੇ ਜੋ ਉਪਕਾਰ ਹੈ, ਅਹਿਸਾਨ ਹੈ, ਉਹਨੂੰ ਨਾ ਜਾਣਦੀ ਹੋਈ ਉਹਦੇ ਪੱਤਿਆਂ ਨੂੰ ਆਪਣੇ ਤਿੱਖੇ ਕੰਡਿਆਂ ਨਾਲ ਚੀਰ ਕੇ ਸੁੱਟ ਦਿੰਦੀ ਹੈ। ਸੋ ਕਹਿੰਦੇ ਇਹੋ ਜਿਹਾ ਕੁਸੰਗ ਹੋਇਆ ਕਰਦਾ ਹੈ ਕਿ ਜੇ ਕਿਸੇ ਮਨਮੁਖ ਦੇ ਨਾਲ ਸੰਗਤ ਹੋ ਜਾਵੇ ਤੇ ਉਹਦਾ ਤਾਂ ਕੋਈ ਭਾਵੇਂ ਭਲਾ ਚਾਵੇ, ਪਰ ਉਹ ਉਸ ਨੂੰ ਹਮੇਸ਼ਾ ਬੁਰਾ ਹੀ ਸਮਝਦਾ ਹੈ, ਉਹ ਆਪਣਾ ਜਿਹੜਾ ਹੈ ਸੁਭਾਅ ਉਸ ਨੂੰ ਤਿਆਗਦਾ ਨਹੀਂ। ਇਹ ਕੁਸੰਗਤ ਇਹੋ ਜਿਹੀ ਹੋਇਆ ਕਰਦੀ ਹੈ ਕਿ ਉਹਦੇ ਵਿੱਚ ਨੁਕਸਾਨ ਹੀ ਨੁਕਸਾਨ ਹੈ, ਲਾਭ ਨਹੀਂ। ਸੋ ਕਬੀਰ ਜੀ ਇਹ ਮਿਸਾਲ ਦਿੰਦੇ ਨੇ, ਸੋ ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਬੇਰ। ਕਹਿੰਦੇ ਜਿਹੜੀ ਇਹ ਜਿਹੜਾ ਕੁਸੰਗਤ ਹੈ ਨਾ, ਕੁਸੰਗਤ, ਇਹਦਾ ਮਾਰਿਆ ਹੋਇਆ ਬੰਦਾ ਮਰ ਜਾਂਦਾ ਹੈ। ਜਿਵੇਂ ਬੇਰੀ ਦੇ ਲਾਗੇ ਕੇਲੇ ਦਾ ਰੁੱਖ ਹੋਵੇ ਤਾਂ ਕੇਲਾ ਤਾਂ ਆਪਣੇ ਪੱਤਿਆਂ ਨਾਲ ਝੂਮ ਕੇ ਉਸ ਨੂੰ ਹਵਾ ਦਿੰਦਾ, ਪਰ ਉਹ ਆਪਣੇ ਕੰਡੇ ਤਿੱਖੇ ਕੰਡਿਆਂ ਨਾਲ ਉਹਨੂੰ ਚੀਰ ਕੇ ਸੁੱਟ ਦਿੰਦੀ ਹੈ। ਇਸੇ ਪ੍ਰਕਾਰ ਜਿਹੜੇ ਮਨਮੁਖ ਲੋਕ ਹੋਇਆ ਕਰਦੇ ਨੇ, ਜੇਕਰ ਕੋਈ ਗੁਰੂ ਕੀ ਸੰਗਤ ਵਿੱਚ ਆ ਕੇ ਸੇਵਾ ਕਰਨ ਲੱਗ ਜਾਂਦਾ ਹੈ ਨਾ, ਤੇ ਉਹ ਇਹ ਨਹੀਂ ਕਹਿੰਦੇ ਕਿ ਇਹ ਸੇਵਾ ਕਰ ਰਿਹਾ ਹੈ, ਬੜਾ ਚੰਗਾ ਕਰ ਰਿਹਾ ਹੈ। ਸਗੋਂ ਉਹਨਾਂ ਨੇ ਖੋਟੇ ਬਚਨ ਅੱਗਿਓਂ ਬੋਲ ਕੇ ਅਗਲੇ ਦਾ ਦਿਲ ਜਿਹੜਾ ਹੈ ਉਸ ਨੂੰ ਤੋੜ ਦੇਣਾ ਹੈ। ਕਹਿੰਦੇ ਇਹਨੇ ਕੋਈ ਗੁਨਾਹ ਕੀਤਾ ਹੋਣਾ ਹੈ ਤੇ ਆਪਣੇ ਪਾਪਾਂ ਨੂੰ ਬਖਸ਼ਾਉਣ ਦਾ ਮਹਾਰਾਜ ਦੀ ਸੇਵਾ ਕਰਦਾ ਹੈ। ਇਸ ਕਰਕੇ ਇਹੋ ਜਿਹੀਆਂ ਗੱਲਾਂ ਕਰਕੇ ਉਹ ਕਿਸੇ ਦਾ ਜਿਹੜਾ ਦਿਲ ਹੈ ਉਹ ਤੋੜ ਦਿਆ ਕਰਦੇ ਹਨ। ਇਸ ਵਾਸਤੇ ਕਹਿੰਦੇ ਉਹ ਝੂਲੇ ਉਹ ਚੀਰੀਏ ਸਾਕਤ ਸੰਗ ਨਾ ਹੇਰ। ਸੋ ਕਹਿੰਦੇ ਉਹ ਤਾਂ ਜਿਹੜੇ ਨੇ ਸੇਵਾ ਕਰਦੇ ਨੇ ਗੁਰੂ ਕੀ ਸੰਗਤ ਵਿੱਚ, ਪਰ ਜਿਹੜਾ ਸਾਕਤ ਬਿਰਤੀ ਵਾਲੇ ਨੇ ਉਹ ਇਹੋ ਜਿਹੇ ਬਚਨ ਕਰਦੇ ਨੇ ਕਿ ਉਹਨਾਂ ਦਾ ਜਿਹੜਾ ਦਿਲ ਹੈ ਉਸ ਨੂੰ ਚੀਰ ਸੁੱਟਦੇ ਨੇ ਮਾੜੀ ਗੱਲ ਕਰਕੇ।
ਕਬੀਰ ਭਾਰ ਪਰਾਈ ਸਿਰ ਚਰੈ, ਚਲਿਓ ਚਾਹੇ ਬਾਟ।
ਭਗਤ ਕਬੀਰ ਜੀ ਦੱਸਦੇ ਨੇ ਕਿ ਕੋਈ ਮਹਾਤਮਾ ਸੀ ਤੇ ਉਹ ਆਪਣੇ ਬੜੇ ਚੇਲੇ ਬਣਾ ਰਿਹਾ ਸੀ, ਤੇ ਜਿਹੜੇ ਚੇਲੇ ਹਨ ਉਹਨਾਂ ਨੂੰ ਫਿਰ ਉਹ ਭੀਖ ਮੰਗਣ ਵਾਸਤੇ ਭੇਜ ਦਿਆ ਕਰਦਾ ਸੀ ਕਿ ਤੁਸੀਂ ਭਿੱਖਿਆ ਮੰਗ ਕੇ ਲਿਆਉਣਾ ਕਰਨਾ ਕਰੋ। ਹੁਣ ਕਬੀਰ ਜੀ ਉਹਦੇ ਵੱਲ ਦੇਖ ਕਰਕੇ ਇਹ ਸ਼ਲੋਕ ਉਚਾਰਨ ਕਰਦੇ ਨੇ। ਕਹਿਣ ਲੱਗੇ, ਕਬੀਰ ਭਾਰ ਪਰਾਈ ਸਿਰ ਚਰੈ ਚਲਿਓ ਚਾਹੇ ਬਾਟ। ਕਹਿੰਦੇ ਨੇ ਇੱਕ ਤਾਂ ਆਪਣਾ ਭਾਰ ਸਿਰ ਤੇ ਚੁੱਕਿਆ ਹੋਇਆ ਹੈ ਔਗਣਾਂ ਦਾ, ਪਾਪਾਂ ਦਾ, ਤੇ ਇੱਕ ਦੂਜਿਆਂ ਦਾ ਭਾਰ ਵੀ ਆਪਣੇ ਸਿਰ ਤੇ ਚੁੱਕ ਲਿਆ ਉਹਨਾਂ ਨੂੰ ਮਾੜੇ ਪਾਸੇ ਲਾ ਕਰਕੇ। ਤੇ ਕਹਿੰਦੇ ਨੇ ਇਸ ਤਰ੍ਹਾਂ ਇੱਕ ਤਾਂ ਆਪਣਾ ਭਾਰ, ਇੱਕ ਦੂਸਰਿਆਂ ਦਾ ਭਾਰ ਵੀ ਆਪਣੇ ਸਿਰ ਤੇ ਚੁੱਕ ਲਿਆ ਤੇ ਕਹਿਣ ਲੱਗਾ ਕਿ ਮੈਂ ਤੁਰ ਕੇ ਅੱਗੇ ਪਾਰ ਚਲਿਆ ਜਾਵਾਂਗਾ, ਲੰਘ ਜਾਵਾਂਗਾ।
ਆਪਣੇ ਭਾਰੇ ਨਾ ਡਰੇ ਆਗੇ ਔਕਟ ਘਾਟ।
ਪਰ ਕਹਿੰਦੇ ਆਪਣੇ ਸਿਰ ਤੇ ਚੁੱਕੇ ਭਾਰ ਤੋਂ ਇਹ ਡਰਦਾ ਨਹੀਂ ਕਿ ਮੈਂ ਇੰਨੇ ਪਾਪਾਂ ਦੇ ਭਾਰ ਸਿਰ ਤੇ ਚੁੱਕੀ ਜਾਂਦਾ ਹਾਂ, ਅੱਗੇ ਕਿਵੇਂ ਜਾਵਾਂਗਾ, ਕਿਉਂਕਿ ਆਪਣੇ ਭਾਰੇ ਨਾ ਡਰੇ ਆਗੇ ਔਕਟ ਘਾਟ। ਕਹਿੰਦੇ ਅੱਗੇ ਤਾਂ ਰਸਤਾ ਬੜਾ ਔਖਾ ਹੈ, ਇਸ ਕਰਕੇ ਸੋ ਇਹ ਜਿਹੜਾ ਪਾਪਾਂ ਦਾ ਭਾਰ ਸਿਰ ਤੇ ਚੁੱਕੀ ਜਾਣਾ ਹੈ, ਆਪ ਵੀ ਗੁਨਾਹ ਕਰਨੇ, ਦੂਸਰਿਆਂ ਕੋਲੋਂ ਵੀ ਕਰਵਾਉਣੇ ਹਨ, ਸੋ ਉਸ ਨੂੰ ਇਸ ਗੱਲ ਦਾ ਡਰ ਨਹੀਂ ਲੱਗਿਆ ਕਰਦਾ।
ਕਬੀਰ ਬਨ ਕੀ ਦਾਦੀ ਲਾਕਰੀ ਠਾੜੀ ਕਰੇ ਪੁਕਾਰ।
ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਬਨ ਕੀ ਦਾਦੀ ਲਾਕਰੀ, ਜੰਗਲ ਦੇ ਵਿੱਚ ਇੱਕ ਸੜੀ ਹੋਈ ਲੱਕੜੀ ਹੈ ਤੇ ਕਹਿੰਦੇ ਉਹ ਖਲੋਤੀ ਜਿਹੜੀ ਹੈ ਉਹ ਪੁਕਾਰਾਂ ਕਰਦੀ ਹੈ। ਕੀ ਪੁਕਾਰਾਂ ਕਰਦੀ ਹੈ?
ਮਤ ਬਸ ਪਰੂ ਲੁਹਾਰ ਕੇ ਜਾਰੇ ਦੂਜੀ ਬਾਰ।
ਕਹਿਣ ਲੱਗੇ ਕਿਤੇ ਮੈਂ ਲੁਹਾਰ ਦੇ ਵਸ ਨਾ ਪੈ ਜਾਵਾਂ, ਇੱਕ ਵਾਰ ਤਾਂ ਜੰਗਲ ਦੀ ਅੱਗ ਕਰਕੇ ਮੈਂ ਸਾੜੀ ਗਈ ਹਾਂ, ਪਰ ਜੇ ਲੁਹਾਰ ਦੇ ਹੱਥ ਲੱਗ ਗਈ ਤੇ ਉਹਨੇ ਦੁਬਾਰਾ ਮੈਨੂੰ ਭੱਠੀ ਵਿੱਚ ਪਾ ਕੇ ਕੋਲੇ ਬਣਾ ਕੇ ਸਾੜ ਦੇਣਾ ਹੈ। ਇਸੇ ਪ੍ਰਕਾਰ ਕਹਿੰਦੇ ਨੇ ਕਬੀਰ ਬਨ ਕੀ ਦਾਦੀ ਲਾਕਰੀ, ਇਹ ਸੰਸਾਰ ਦੇ ਵਿੱਚ ਤ੍ਰਿਸ਼ਨਾ ਦੀ ਅੱਗ ਦੇ ਸੜੇ ਹੋਏ ਜਿਹੜੇ ਜੀਵ ਨੇ ਉਹ ਪੁਕਾਰਾਂ ਕਰਦੇ ਨੇ ਕਿ ਮਤਾਂ ਕਿਤੇ ਅਸੀਂ ਜਮਾਂ ਦੇ ਹੱਥ ਵਿੱਚ ਪੈ ਜਾਈਏ, ਉਹ ਫੇਰ ਨਾ ਕਿਤੇ ਨਰਕਾਂ ਦੀ ਅੱਗ ਵਿੱਚ ਸਾਨੂੰ ਸਾੜਦੇ ਰਹਿਣ।
ਕਬੀਰ ਏਕ ਮਰਨ ਤੇ ਦੋਏ ਮੂਏ, ਦੋਏ ਮਰਨ ਤੇ ਚਾਰ।
ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਸ ਵੇਲੇ ਵਿਭੌਰ ਸਾਹਿਬ ਵਾਲੀ ਜਗ੍ਹਾ ਤੇ ਗਏ ਨੇ ਤੇ ਉੱਥੇ ਉਹਨਾਂ ਨੇ ਇੱਕ ਕਾਲ ਦੀ ਕਿਰਿਆ ਨੂੰ ਦੇਖਿਆ ਹੈ ਕਿ ਜਿਹੜਾ ਕਾਲ ਹੈ ਉਹ ਆਪਣੇ ਸਮੇਂ ਦੇ ਅਨੁਸਾਰ ਸਾਰਿਆਂ ਦੇ ਉੱਤੇ ਆਪਣਾ ਪ੍ਰਭਾਵ ਪਾ ਦਿੰਦਾ ਹੈ। ਇਸ ਕਾਲ ਤੋਂ ਕੋਈ ਬਚਿਆ ਨਹੀਂ। ਮਹਾਰਾਜ ਕਹਿੰਦੇ ਹਨ, ਕਾਲ ਪਾਏ ਬ੍ਰਹਮਾ ਬਾਪ ਧਰਾ, ਕਾਲ ਪਾਏ ਸਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਹੋਇਆ ਕੀ, ਕਹਿੰਦੇ ਨੇ ਇੱਕ ਸ਼ਿਕਾਰੀ ਆਇਆ, ਉਸ ਸ਼ਿਕਾਰੀ ਨੇ ਇੱਕ ਹਰਨ ਦੇਖਿਆ, ਹਰਨ। ਸੋ ਹਰਨ ਜਿਹੜਾ ਹੈ ਮਾਦਾ ਸੀ, ਉਹ ਉਸ ਨੂੰ ਦੇਖਣਾ ਕੀਤਾ ਤੇ ਸ਼ਿਕਾਰੀ ਨੇ ਉਸ ਨੂੰ ਆਪਣੇ ਤੀਰ ਦਾ ਸ਼ਿਕਾਰ ਬਣਾ ਲਿਆ। ਕਹਿੰਦੇ ਉਹ ਜਿਹੜੀ ਹਰਨੀ ਸੀ ਉਹ ਮਰ ਗਈ ਤੇ ਉਹਦੇ ਪੇਟ ਵਿੱਚ ਬੱਚਾ ਸੀ ਉਹ ਵੀ ਖਤਮ ਹੋ ਗਿਆ। ਪਰ ਜਿਸ ਵੇਲੇ ਕਹਿੰਦੇ ਸ਼ਿਕਾਰੀ ਨੇ ਤੀਰ ਮਾਰਿਆ, ਇੰਨੇ ਨੂੰ ਇੱਕ ਸੱਪ ਨਿਕਲਿਆ ਉੱਥੋਂ ਖੁੱਡ ਵਿੱਚੋਂ, ਉਹਨੇ ਸ਼ਿਕਾਰੀ ਦੇ ਡੰਗ ਮਾਰਿਆ ਤੇ ਸ਼ਿਕਾਰੀ ਵੀ ਹਰੀਹਰ ਹੋ ਗਿਆ ਤੇ ਸ਼ਿਕਾਰੀ ਦੀ ਜ਼ਹਿਰ ਨਾਲ ਸੱਪ ਵੀ ਮਰ ਗਿਆ। ਇਹ ਜਦੋਂ ਇਹੋ ਜਿਹੀ ਘਟਨਾ ਵਾਪਰੀ, ਕਹਿੰਦੇ ਨੇ ਇੰਨੇ ਨੂੰ ਜਿਹੜਾ ਸ਼ਿਕਾਰੀ ਸੀ ਉਹਦੀ ਘਰ ਵਾਲੀ ਪ੍ਰਸ਼ਾਦਾ ਲੈ ਕੇ ਆਈ। ਉਹਨੇ ਆ ਕੇ ਦੇਖਿਆ ਕਿ ਮੇਰਾ ਪਤੀ ਤਾਂ ਮਰਿਆ ਪਿਆ ਹੈ। ਉਹਨੇ ਇੰਨਾ ਵੈਰਾਗ ਕੀਤਾ ਕਿ ਮੇਰਾ ਹੁਣ ਸੰਸਾਰ ਤੇ ਜਿਉਣ ਦਾ ਕੀ ਲਾਭ ਹੈ, ਮੇਰਾ ਕਿਹੜਾ ਆਸਰਾ ਕੋਈ ਰਹਿ ਗਿਆ। ਕਹਿੰਦੇ ਉਸਨੇ ਇੰਨਾ ਵੈਰਾਗ ਕੀਤਾ ਕਿ ਉੱਥੇ ਹੀ ਰੁੱਖ ਦੇ ਨਾਲ ਆਪਣਾ ਸਿਰ ਮਾਰ ਮਾਰ ਕੇ ਮਰ ਗਈ। ਤੇ ਕਹਿੰਦੇ ਹਨ ਉਹਦੇ ਵੀ ਪੇਟ ਵਿੱਚ ਬੱਚਾ ਸੀ। ਸੋ ਇਸ ਪ੍ਰਕਾਰ ਕਬੀਰ ਜੀ ਉਹ ਪ੍ਰਸੰਗ ਲਿਖਦੇ ਨੇ, ਕਬੀਰ ਏਕ ਮਰਨ ਤੇ ਦੋਏ ਮੂਏ। ਇੱਕ ਨੂੰ ਮਾਰਿਆ, ਭਾਵ ਹਰਨ ਨੂੰ ਤੀਰ ਮਾਰਿਆ ਤੇ ਨਾਲ ਉਹਦਾ ਜਿਹੜਾ ਬੱਚਾ ਸੀ ਉਹ ਵੀ ਮਰ ਗਿਆ। ਦੋਏ ਮਰਨ ਤੇ ਚਾਰ, ਤੇ ਕਹਿੰਦੇ ਹਨ ਉਧਰੋਂ ਦੋ ਹੋਰ ਮਰ ਗਏ, ਸੱਪ ਨੇ ਡੰਗ ਮਾਰਿਆ ਸ਼ਿਕਾਰੀ ਨੂੰ ਤੇ ਸ਼ਿਕਾਰੀ ਮਰ ਗਿਆ ਤੇ ਨਾਲ ਸੱਪ ਵੀ ਮਰ ਗਿਆ, ਚਾਰ ਮਰ ਗਏ। ਸੋ ਚਾਰ ਮਰਨ ਤੇ ਛੇ ਮੂਏ। ਕਹਿੰਦੇ ਇਹ ਚਾਰ ਤਾਂ ਮਰੇ, ਉਸ ਤੋਂ ਬਾਅਦ ਜਿਹੜੀ ਸ਼ਿਕਾਰੀ ਦੀ ਘਰ ਵਾਲੀ ਸੀ ਉਹਨੇ ਦੇਖਿਆ ਕਿ ਮੇਰਾ ਘਰ ਵਾਲਾ ਮਰਿਆ ਹੋਇਆ ਹੈ, ਉਹਦੇ ਵੱਲ ਦੇਖ ਕੇ ਉਸ ਨੂੰ ਸਹਾਰ ਨਾ ਸਕੀ ਤੇ ਉਹਨੇ ਆਪਣਾ ਸਿਰ ਮਾਰ ਮਾਰ ਕੇ ਮਰ ਜਾਣਾ ਕੀਤਾ ਤੇ ਨਾਲ ਉਸ ਦਾ ਜਿਹੜਾ ਬੱਚਾ ਸੀ ਉਹ ਵੀ ਮਰ ਗਿਆ। ਇਸ ਪ੍ਰਕਾਰ ਕਹਿੰਦੇ ਛੇ ਮਰ ਗਏ, ਜਿਨ੍ਹਾਂ ਦੇ ਵਿੱਚੋਂ ਚਾਰ ਪੁਰਖ ਦੋਏ ਨਾਰ।
ਚਾਰ ਪੁਰਖ ਸਨ, ਇੱਕ ਤਾਂ ਹਰਨੀ ਦਾ ਬੱਚਾ, ਦੂਸਰਾ ਸ਼ਿਕਾਰੀ, ਤੀਜਾ ਸੱਪ ਤੇ ਚੌਥਾ ਸ਼ਿਕਾਰੀ ਦੀ ਘਰਵਾਲੀ ਦੇ ਜੋ ਬੱਚਾ ਸੀ। ਚਾਰ ਪੁਰਖ ਸਨ, ਹਰਨੀ ਤੇ ਸ਼ਿਕਾਰੀ ਦੀ ਘਰਵਾਲੀ ਦੋ ਇਸਤਰੀਆਂ। ਇਸ ਪ੍ਰਕਾਰ ਇਹ ਪ੍ਰਸੰਗ ਭਗਤ ਕਬੀਰ ਜੀ ਦੱਸਦੇ ਨੇ। ਏਕ ਕਬੀਰ ਏਕ ਮਰਨ ਤੇ ਦੋਏ ਮੁਏ, ਦੋਏ ਮਰਨ ਤੇ ਚਾਰ, ਚਾਰ ਮਰਨ ਤੇ ਛੇ ਮੁਏ, ਚਾਰ ਪੁਰਖ ਦੋਏ ਨਾਰ। ਕਹਿੰਦੇ ਇਹ ਕਾਲ ਦੀ ਗਤੀ ਹੈ ਕਿ ਉਹਨੇ ਤਾਂ ਕਿਸੇ ਨੂੰ ਮਾਰਨਾ ਸੀ ਤੇ ਕਿਸੇ ਨੂੰ ਮਾਰਦਿਆਂ ਮਾਰਦਿਆਂ ਉਹ ਆਪ ਵੀ ਹਰੀ ਹਰ ਹੋ ਗਏ। ਇਸ ਪ੍ਰਕਾਰ ਇਹ ਕਾਲ ਹਰ ਇੱਕ ਉੱਤੇ ਆਪਣਾ ਪ੍ਰਭਾਵ ਪਾ ਲੈਂਦਾ ਹੈ।
ਕਬੀਰ ਦੇਖ ਦੇਖ ਜਗ ਢੂੰਡਿਆ, ਕਹੂੰ ਨਾ ਪਾਇਆ ਠੌਰ।
ਭਗਤ ਕਬੀਰ ਜੀ ਕਹਿੰਦੇ ਅਸੀਂ ਵੇਖਦਿਆਂ ਵੇਖਦਿਆਂ ਸਾਰੇ ਸੰਸਾਰ ਦੇ ਵਿੱਚ ਦੇਖਣਾ ਕੀਤਾ ਹੈ, ਪਰ ਕਿਤੇ ਵੀ ਜੀਵ ਨੂੰ ਠਿਕਾਣਾ ਨਹੀਂ ਮਿਲਿਆ ਕਰਦਾ, ਸ਼ਾਂਤੀ ਨਹੀਂ ਮਿਲਿਆ ਕਰਦੀ।
ਜਿਨ ਹਰ ਕਾ ਨਾਮ ਨਾ ਚੇਤਿਓ, ਕਹਾਂ ਭੁਲਾਨੇ ਔਰ।
ਪਰ ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨੂੰ ਚੇਤੇ ਨਹੀਂ ਕੀਤਾ, ਕਹਿੰਦੇ ਉਹਨਾਂ ਤੋਂ ਵੱਡਾ ਹੋਰ ਭੁਲੱਕੜ ਕਿਹੜਾ ਹੋ ਸਕਦਾ ਹੈ, ਭੁੱਲਿਆ ਹੋਇਆ ਕਿਹੜਾ ਹੋ ਸਕਦਾ ਹੈ। ਸੋ ਸਭ ਤੋਂ ਜ਼ਿਆਦਾ ਉਹ ਹੀ ਭੁੱਲੇ ਹਨ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਚੇਤੇ ਨਹੀਂ ਕੀਤਾ। ਇਸ ਪ੍ਰਕਾਰ ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਭਗਤ ਕਬੀਰ ਜੀ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰ ਰਹੇ ਸਨ। ਇਸੇ ਪ੍ਰਕਾਰ ਕੱਲ ਨੂੰ ਭਗਤ ਕਬੀਰ ਜੀ ਕਿਰਪਾ ਕਰਨਗੇ। ਕਬੀਰ ਸੰਗਤ ਕਰੀਐ ਸਾਧ ਕੀ, ਅੰਤ ਕਰੈ ਨਿਰਬਾਹੋ, ਸਾਕਤ ਸੰਗ ਨਾ ਕੀਜੀਐ, ਜਾਤੇ ਹੋਏ ਬਿਨਾਹੋ। ਇਸ ਉੱਪਰ ਵਿਚਾਰ ਵਿਸਥਾਰ ਪੂਰਵਕ ਕੱਲ ਨੂੰ ਹੋਵੇਗੀ। ਅੱਜ ਇੱਥੇ ਸਮਾਪਤੀ ਕਰਦੇ ਹਾਂ ਜੀ।
ਕਬੀਰ ਦੇਖ ਦੇਖ ਜਗ ਢੂੰਡਿਆ,
ਕਹੂੰ ਨ ਪਾਇਆ ਠੌਰ।
ਜਿਨ ਹਰ ਕਾ ਨਾਮ ਨ ਚੇਤਿਓ,
ਕਹਾ ਪੁਲਾਨੇ ਔਰ।
ਕਬੀਰ ਦੇਖ ਦੇਖ ਜਗ ਢੂੰਡਿਆ।